ਜੋ ਕੁਝ ਦਿਨ ਪਹਿਲਾਂ ਸਖਤ ਸਿੰਘ ਜੀ ਉਹਨਾਂ ਦੀ ਡੈਥ ਹੋਈ ਹੈ ਕੈਨੇਡਾ ਦੇ ਵਿੱਚ ਤੇ ਉਹ ਮੇਰਾ ਬੇਟਾ ਵੀ ਉਹਨਾਂ ਦੇ ਨਾਲ ਹੀ ਸੀਗਾ ਉੱਥੇ ਤੇ ਉਹ ਵੀ ਉੱਥੇ ਹੀ ਰਹਿੰਦੇ ਇਕੱਠੇ ਰਹਿੰਦੇ ਗੁੰਦੇ ਸੀਗੇ ਮਿਲਦੇ ਕਰਦੇ ਸੀਗੇ ਜੋ ਇਹ ਵਾਪਰੀ ਹੈ ਘਟਨਾ ਬਹੁਤ ਹੀ ਦਖਦਾਈ ਜਿਹੜੀ ਮੌਤ ਹੋਈ ਹੈ ਪਰਿਵਾਰ ਨੂੰ ਜਿੰਨਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜਿੱਥੇ ਸਾਨੂੰ ਵੀ ਪਰਿਵਾਰਾਂ ਨੂੰ ਪਿਆ ਤੇ ਸਾਰੇ ਭਦਾਉੜ ਦੇ ਏਰੀਏ ਦੇ ਵਿੱਚ ਬਹੁਤ ਹੀ ਅੱਜ ਸੋਗ ਦੀ ਜਿਹੜੀ ਲਹਿਰ ਹੈਗੀ ਆ ਸਭ ਦੀਆਂ ਅੱਖਾਂ ਨਮ ਨੇਗੀਆਂ ਤੇ ਇੱਥੇ ਹੀ ਪਰਿਵਾਰ ਨੂੰ ਜਿੱਥੇ ਕਿ ਨਾ ਪੂਰਾ ਹੋਣ ਵਾਲਾ ਘਟਾ ਪਿਆ ਉੱਥੇ ਲੋਕਾਂ ਨੂੰ ਵੀ ਸਾਥੀਆਂ ਨੂੰ ਵੀ ਤੇ ਉਹਦੇ ਉਹਦੇ ਦੋਸਤਾਂ ਮਿੱਤਰਾਂ ਨੂੰ ਤੇ ਰਿਸ਼ਤੇਦਾਰਾਂ ਨੂੰ ਸਭ ਨੂੰ ਨਾ ਪੂਰਾ ਹੋਣ ਵਾਲਾ ਘਟਾ ਪਿਆ ਬਹੁਤ ਹੀ ਦਿਖਦਾਈ ਮੌਤ ਹੋਈ ਹੈ ਜੀ ਰੱਬ ਐਸਾ ਕਿਸੇ ਨੂੰ ਨਾ ਕਦੇ ਬੈਰੀ ਦੁਸ਼ਮਣ ਨੂੰ ਮੌਤ ਵੀ ਨਾ ਬਈ ਇਹ 18 ਤਰੀਕ ਦੀ ਐਸਟੀਮੇਟ ਸਾਇਦ 17 ਦੀ ਜਾਂ 18 ਦੀ ਜਿਹੜੀ ਡੈਥ ਹੋਈ ਵੀ ਹੈ ਤੇ ਜਿਹੜੀ ਕਿ 13 ਹਾਂ ਮੈਨੂੰ ਪ੍ਰੋਪਰ ਪੱਕਾ ਨਹੀਂ ਪਤਾ ਜੀ ਵੀ 17 ਦੀ ਵੀ 13 ਦੀ ਹੋ ਸਕਦੀ ਹੈ ਤੇ ਜਿਹੜੀ ਕਿ ਅੱਜ ਬਾਡੀ ਹੈ ਉਹ ਲੈ ਕੇ ਆਂਦੀ ਐਮਬਰਸਾਰਾ ਏਅਰਪੋਰਟ ਤੋਂ ਤੇ ਬਹੁਤ ਹੀ ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਪਿਆ ਤੇ ਬਹੁਤ ਹੀ ਦਖਦਾਈ ਘਟਨਾ ਹੈ ਕਿ ਇਹ ਜੀ ਪਰਿਵਾਰ ਕਿਸੇ ਨਾਲ ਵੀ ਕਦੇ ਨਾ ਹੋਵੇ ਮਾਮਲਾ ਤੇ ਹੈ ਜੀ ਬਿੱਕਰ ਸਿੰਘ ਮਿਸਤਰੀ ਦੇ ਪਰਿਵਾਰ ਤੇ ਬਹੁਤ ਵੱਡਾ ਪਹਾੜ ਡਿੱਗਿਆ ਹੈ ਇਹਦਾ ਇਹਨਾਂ ਦਾ ਬੇਟਾ 3 ਸਾਲ ਪਹਿਲਾਂ ਜਿਹਨੂੰ ਅਸੀਂ ਪਿਆਰ ਨਾਲ ਸੁੱਖਾ ਕਹਿ ਦਿੰਦੇ ਆ ਉਹਦਾ ਨਾਂ ਸਖਚੈਨ ਸਿੰਘ ਹੈ ਉਹ ਮਤਲਬ ਸਾਡੇ ਪਹਿਲਾਂ ਵੀ ਉਹਨਾਂ ਨਾਲ ਉਹਦੇ ਨਾਲ ਚੰਗੇ ਸਬੰਧ ਆ ਸਾਡੇ ਮੇਰੇ ਭਤੀਜੇ ਦਾ ਕਲਾਸ ਫੇਲੋਂ ਆ ਪੜਦਾ ਰਿਹਾ ਨਾਲ ਘਰੇ ਵੀ ਆਉਂਦਾ ਜਾਂਦਾ ਸੀ ਉਹ ਕੈਨੇਡਾ ਬੜੇ ਵਧੀਆ ਟੰਗ ਨਾਲ ਗਿਆ ਉਹਦਾ ਕੰਮ ਕਰ ਰਿਹਾ ਸੀ ਬਸ ਉੱਥੇ ਜਦੋਂ ਕੋਈ ਸਲੇ ਭਾਗ ਮਾੜੇ ਹੁੰਦੇ ਆ ਕੋਈ ਮਾੜਾ ਸਮਾ ਆ ਗਿਆ ਉਹਨੇ ਮਤਲਬ ਐਕਸੀਡੈਂਟ ਹੋ ਗਿਆ ਮਤਲਬ ਐਕਸੀਡੈਂਟ ਨਾਲ ਉਹਦੀ ਸਖਚੈਨ ਸਿੰਘ ਦੀ ਮੌਕੇ ਤੇ ਮੌਤ ਹੋ ਗਈ। ਅੱਜ 18-19 ਦਿਨਾਂ ਬਾਅਦ ਡੈੱਡ ਬੋਡੀ ਇੱਥੇ ਪਹੁੰਚੀ ਐ। ਅੱਜ ਉਹਨੂੰ ਇੱਥੇ ਜਿਹੜਾ ਵਸਾਖੀ ਵਾਲਾ ਰੋਡ ਤੇ ਆਰਾਮ ਬਾਗ ਆ ਉੱਥੇ ਸੰਸਕਾਰ ਕੀਤਾ। ਬੜੇ ਦੁੱਖ ਦੀ ਗੱਲ ਐ। ਸਾਰੇ ਪਿੰਡ ਦੇ ਸਾਰੇ ਏਰੀਏ ਦੇ ਕੋਨੇ-ਕੋਨੇ ਤੋਂ ਸੰਗਤ ਆਈ। ਬਿੱਕਰ ਸਿੰਘ ਮਿਸਤਰੀ ਨਾਲ ਦੁੱਖ ਵੰਡਾਉਣ ਵਾਸਤੇ। ਪਰ ਗੱਲ ਇਹ ਐ ਵੀ ਚਾਹੇ ਦੁੱਖ ਵੰਡਾਇਆ ਜਾਂਦਾ ਐ ਪਰ ਗੱਲ ਐ ਧੰਨ ਉਹ ਮਾਂ ਐ, ਤਾਨੂੰ ਪਿਓ ਐ ਜਿਨ੍ਹਾਂ ਦਾ ਮਤਲਬ ਐਡਾ ਨੌਜਵਾਨ, ਐਡਾ ਸਿਆਣਾ ਤੇ ਐਡਾ ਲਹਿਕ ਸੁਪੁੱਤਰ ਉਹਨਾਂ ਦੇ ਕੋਲੋਂ ਚਲਿਆ ਗਿਆ ਇਹਦੀ ਕਿਸੇ ਹੱਦ ਤੇ ਵੀ ਇਹ ਘਾਟਾ ਪੂਰਾ ਨਾ ਹੋਣ ਵਾਲਾ ਪੁੱਤਾ ਪੂਰਾ ਹੋਣੀ ਹੋ ਸਕਦਾ ਸਰਦਾਰ ਜੀ ਡੈਡ ਬੋਡੀ ਲੈ ਕੇ ਆਉਣ ਦਾ ਕੀ ਦਾ ਸਹਿਯੋਗ ਰਿਹਾ ਕੋਈ ਸਰਕਾਰ ਦਾ ਜਾਂ ਪ੍ਰਸ਼ਾਸਨ ਨੇ ਨਹੀਂ ਜੀ ਇਹ ਤਾਂ ਡੈਡ ਬੋਡੀ ਸੰਬੰਧੀ ਤਾਂ ਜੀ ਗੱਲ ਹੈ ਵੀ ਇਹ ਤਾਂ ਪਰਿਵਾਰ ਦਾ ਇਕੱਲਾ ਹੀ ਮੁੰਡਾ ਸੀ ਉੱਥੇ ਉੱਥੇ ਮਤਲਬ ਇਹਨਾਂ ਦਾ ਮੁੰਡੇ ਦਾ ਕਲਾਸ ਪਹਿਲੋਂ ਤਲਵੰਡੀ ਤੋਂ ਮੁੰਡਾ ਵਿਕਰਮਾ ਸ਼ੈਦੋ ਦਾ ਉਹਨੇ ਜਿਆਦਾ ਉੱਥੇ ਮਤਲਬ ਉਹਨੇ ਆਪਣੇ ਸਾਥੀਆਂ ਨੂੰ ਨਾਲ ਲਾ ਕੇ ਉਹਨੇ ਮਤਲਬ ਸਾਰਾ ਮਤਲਬ ਉੱਥੇ ਦੇਖ ਪੜੇ ਕਰਕੇ ਉਹਨ ਆਪ ਅੱਜ ਡੈੱਡ ਮੋਡੂ ਕੱਲੋਂ ਆਪ ਮੂਰੇ ਆ ਗਿਆ ਸੀ ਉਹ ਮੁੰਡੇ ਨੇ ਜਾਦੇ ਇਹਦੇ ਚ ਵੱਡਾ ਰੋਲ ਕੀਤਾ ਜੀ ਇਹਦੇ ਜਿਹੜੇ ਇਹਦੇ ਜਿਹੜੇ ਸਚਾਈਨ ਦੇ ਮਿੱਤਰ ਹੈ ਇਹਦੇ ਦੋਸਤ ਹੈ ਉਹਨਾਂ ਦਾ ਜਿਆਦਾ ਰੋਲ ਹੈ ਜੀ ਨਹੀਂ ਉਹਨਾਂ ਦਾ ਇਹਦੇ ਪਰ ਵਿੱਚ ਕੋਈ ਕਿਸ ਨੇ ਪੁੱਛਿਆ ਨਹੀਂ ਕੋਈ ਕੁਛ ਨਹੀਂ ਮਤਲਬ ਕੋਈ ਕਿਸ ਨੇ ਰੋਲ ਨਹੀਂ ਕੀਤਾ ਇਹਦਾ ਮਤਲਬ ਜਾਂ ਤਾਂ ਬਿੱਕਰ ਸਿੰਘ ਦੇ ਪਰਿਵਾਰ ਨੇ ਸਿੰਘਾਂ ਨੇ ਜਾਂ ਉਹਦੇ ਬੱਚੇ ਦੇ ਉਹ ਬੱਚੇ ਦਾ ਸੁਹਾਈ ਇੰਨਾ ਚੰਗਾ ਸੀ ਇੰਨਾ ਲੈਕ ਬੱਚਾ ਸੀ ਵੀ ਉਹਦਾ ਜਿਹੜੇ ਮਿੱਤਰ ਹੈ ਉਹਨਾਂ ਨੇ ਸਾਰਾ ਭਜਨ ਅਠ ਕਰਕੇ ਇਥੋਂ ਡੈਡ ਬੋਡੀ ਲਿਆਉਣ ਤੱਕ ਮਤਲਬ ਭਜਨ ਅਠ ਕੀਤੀ ਅੱਜ ਅੱਜ 9 ਵਜੇ ਦਾ ਟਾਈਮ ਸੀ ਵੀ ਅੰਮ੍ਰਿਤਸਰ ਹਵਾਈ ਅੱਡੇ ਤੇ ਡੈਡ ਬੋਡੀ ਪਹੁੰਚਣੀ ਹੈ ਮਤਲਬ ਉਹ ਸਵੇਰ ਦੇ ਇਥੋਂ ਪਰਿਵਾਰ ਤੇ ਉਹ ਮੁੰਡੇ ਗਏ ਹੋਏ ਸੀ ਉੱਥੋਂ ਵੀ ਥੋੜਾ ਲੇਟ ਹੋਣ ਕਰਕੇ ਸੰਸਕਾਰ ਲੇਟ ਹੋ ਗਿਆ ਮਤਲਬ ਉੱਥੇ ਡੈਡ ਬੋਡੀ ਆਉਣ ਚ ਕੁਝ ਸਮਾਂ ਲੇਟ ਹੋ ਗਈ ਤੇ ਹੁਣ ਸੰਸਕਾਰ ਉਹਦਾ ਲੜਕੇ ਦਾ ਹੋ ਚੁੱਕਿਆ ਬਹੁਤ ਹੀ ਇਹ ਕੱਲੇ ਬਿੱਕਰ ਸਿੰਘ ਦੇ ਪਰਿਵਾਰ ਨਾਲ ਤਾਂ ਜੋ ਪਹਾੜ ਡਿੱਗਿਆ ਡਿੱਗਿਆ ਜਾਨੀ ਸਾਰਾ ਭਦੌੜੀ ਸ਼ਹਿਰ ਸਾਰਾ ਭਦੌੜ ਸਾਰਾ ਇਲਾਕਾ ਹੀ ਇਸ ਗੱਲ 'ਚ ਬਹੁਤ ਕਮਗੀਨ ਹੈ ਕਿ ਉਹ ਬੱਚੇ ਹੀ ਇੰਨਾ ਪਿਆਰਾ ਸੀ ਉਹ ਹੈ ਗੁਰਜੀਤ ਖਾਲਸਾ